ਕੇਂਦਰੀ ਰਾਜ ਮੰਤਰੀ ਤੇ ਪੰਜਾਬ ਭਾਜਪਾ ਦੇ ਆਗੂ ਰਵਨੀਤ ਸਿੰਘ ਬਿੱਟੂ ਨੇ ਕਿਸਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਦਰਅਸਲ ਰਵਨੀਤ ਬਿੱਟੂ ਨੇ ਪੰਜਾਬ ਦੇ ਕਿਸਾਨਾਂ ਦੀ ਤੁਲਨਾ ਤਾਲਿਬਾਨ ਨਾਲ ਕਰ ਦਿੱਤੀ ਹੈ। ਰਵਨੀਤ ਬਿੱਟੂ ਨੇ ਕਿਸਾਨਾਂ ਤੇ ਤਿੱਖਾ ਹਮਲਾ ਕਰਦਿਆਂ ਕਿਹਾ ਕਿ ਪੰਜਾਬ 'ਚ ਭਾਜਪਾ ਦਾ ਵਿਰੋਧ ਕਿਸਾਨ ਨਹੀਂ ਕਰ ਰਹੇ, ਸਗੋਂ ਕਿਸਾਨ ਲੀਡਰ ਕਰ ਰਹੇ ਨੇ। ਉਹਨਾਂ ਨੇ ਕਿਸਾਨਾਂ ਦੀ ਤੁਲਨਾ ਤਾਲਿਬਾਨ ਨਾਲ ਕਰਦਿਆਂ ਕਿਹਾ ਕਿ ਕੀ ਇਹ ਨਵਾਂ ਤਾਲਿਬਾਨ ਬਣਾਉਣਾ ਚਾਹੁੰਦੇ ਨੇ? ਕਿਸਾਨ ਲੀਡਰ ਖੁਦ ਆੜ੍ਹਤੀਏ ਤੇ ਸ਼ੈਲਰ ਮਾਲਕ ਬਣੇ ਹੋਏ ਨੇ ਤੇ ਪੰਜਾਬ 'ਚ ਹੁਣ ਖਾਦਾਂ ਦੀਆਂ ਟ੍ਰੇਨਾਂ ਦੀ ਲੁੱਟ ਕਰ ਰਹੇ ਨੇ। ਨਾਲ ਹੀ ਬਿੱਟੂ ਨੇ ਚੇਤਾਵਨੀ ਵੀ ਦਿੱਤੀ ਕਿ ਜਿਹੜੇ ਕਿਸਾਨ ਲੀਡਰ ਵਿਰੋਧ ਕਰ ਰਹੇ ਨੇ, ਉਹਨਾਂ ਦੀ ਜ਼ਿਮਨੀ ਚੋਣਾਂ ਤੋਂ ਬਾਅਦ ਜਾਇਦਾਦਾਂ ਦੀ ਜਾਂਚ ਕਰਵਾਈ ਜਾਵੇਗੀ।
ਨਹੀਂ, ਕਿਸਾਨ ਕੋਈ ਵਿਰੋਧ ਨਹੀਂ ਕਰ ਰਿਹਾ, ਕਿਸਾਨ ਬਿਲਕੁਲ ਨਾਲ ਨੇ, ਲੀਡਰ ਵਿਰੋਧ ਕਰ ਰਹੇ ਆ।
ਕਰੋਗੇ ਉਹਨਾਂ ਨਾਲ?
ਇਹ ਇਹ ਗੱਲ ਹੁੰਦੀ ਹੈ। ਕਿਸਾਨ ਕੋਲ ਕਿੱਥੇ ਟਾਈਮ, ਵਿਚਾਰਾ ਮੰਡੀਆਂ 'ਚ ਰੁਲਦਾ, ਮੰਡੀਆਂ ਤੋਂ ਰੁਲ ਕੇ ਹੁਣ ਕਣਕ ਬੀਜਣ ਦਾ ਸ਼ੁਰੂ ਹੋ ਜਾਣਾ, ਉਹਦੇ ਕੋਲ ਕਿੱਥੇ ਟਾਈਮ ਆ? ਇਹ ਤਾਂ ਲੀਡਰ ਨੇ ਜਿਹੜੇ ਭੇਜੇ ਜਾਂਦੇ ਆ। ਉਹ ਕੋਈ ਗੱਲ ਨਹੀਂ, ਉਹ ਤਾਂ ਸਾਡਾ ਵੀ ਵਿਰੋਧ ਇਲੈਕਸ਼ਨ 'ਚ ਐਂ ਕਰਦੇ ਸੀ, ਨਹੀਂ ਵੜਿੰਗ ਸ਼ੜਿੰਗ ਕਿੱਥੇ ਲੱਭ ਜਾਂਦਾ। ਜਿਹੜਾ ਤਿੰਨ ਸੀਟਾਂ ਤੇ ਇਹਨਾਂ ਨੂੰ ਤਾਂ ਇਹੀ ਇਹੀ ਭੇਜਦੇ ਆ, ਇਹੀ ਤਿੰਨ ਸੀਟਾਂ ਤੇ ਜਗਰਾਉਂ, ਦਾਖਾ, ਗਿੱਲ, ਜਿਹੜਾ ਇੱਕ ਵੀ ਨੌ ਸੌ ਬੂਥਾਂ ਤੇ ਸਾਡਾ ਏਜੰਟ ਵੀ ਉਹਨਾਂ ਨੇ ਬਹਿਣ ਨਹੀਂ ਦਿੱਤਾ। ਜੇ ਕਾਂਗਰਸ ਵਾਲੇ ਕੱਲਮ ਕੱਲਾ ਦੇਖਦੇ ਤਾਂ ਇਹ ਲੱਭਦੇ ਨਾ ਕਿਤੇ। ਇਹ ਪਰ ਸਾਰੇ ਜਿਹੜੇ ਲੀਡਰ ਨੇ, ਲੀਡਰ ਜਿਹੜੇ ਨੇ ਵੱਡੇ ਕਈ ਕਿਸਾਨ ਯੂਨੀਅਨਾਂ ਦੇ ਜਿਹੜੇ ਬਣੇ ਆ, ਉਹਨਾਂ ਦੇ ਵੀ ਚੈੱਕ ਕਰਾਵਾਂਗੇ, ਕੋਈ ਗੱਲ ਨਹੀਂ।
ਮਨਪ੍ਰੀਤ ਬਾਦਲ ਦੀ।
ਉਹਨਾਂ ਦੀਆਂ ਜ਼ਮੀਨਾਂ ਵੀ ਮੈਂ ਇਹ ਵੀ ਮੈਂ ਕਹਿ ਦਿੰਦਾ, ਜਿਵੇਂ ਲੀਡਰਾਂ ਦਾ ਪਤਾ ਕਰੋ ਨਾ ਬਣਨ ਤੋਂ ਬਾਅਦ ਕੀ ਆ, ਜਿੰਨੇ ਕਿਸਾਨ ਲੀਡਰ ਨੇ ਕਈ ਆ ਬਾਈ ਇਲੈਕਸ਼ਨ ਤੋਂ ਬਾਅਦ ਗੱਲ ਕਰਾਂਗੇ, ਉਹਨਾਂ ਦੀ ਵੀ ਕਿਸਾਨ ਲੀਡਰ ਬਣਨ ਤੋਂ ਪਹਿਲਾਂ ਕਿੰਨੀ ਜ਼ਮੀਨ ਸੀ ਤੇ ਕਿਸਾਨ ਲੀਡਰ ਬਣ ਕੇ ਉਹਨਾਂ ਦੀਆਂ ਕਿੰਨੀਆਂ ਜ਼ਮੀਨਾਂ ਜਾਇਦਾਦਾਂ ਏ, ਕਿਹੜਾ ਇਹਨਾਂ ਦੇ ਵਿੱਚੋਂ ਲੀਡਰ ਆ ਜਿਹੜਾ ਕਿ ਆੜਤੀਆਂ ਨਹੀਂਗਾ, ਕਿਹੜਾ ਇਹਨਾਂ ਦੇ ਵਿੱਚੋਂ ਐਸਾ ਜਿਹਦੇ ਸ਼ੈਲਰ ਨਹੀਂ ਚੱਲਦੇ। ਇਹ ਗੱਲਾਂ ਕਿਹਨੂੰ ਕਰਨਗੇ ਇਹ? ਇਸ ਕਰਕੇ ਕਿਸਾਨ ਤਾਂ ਭੋਲੇ ਭਾਲੇ ਨੇ, ਉਹ ਉਹ ਇਹ ਚੀਜ਼ਾਂ 'ਚ ਨਹੀਂ ਗੇ। ਇਹ ਤਾਂ ਇੱਕ ਇੱਕ ਮੈਂ ਸਮਝਦਾ ਕਿਤੇ ਟ੍ਰੇਨ ਲੁੱਟ ਲਈ, ਕਿਤੇ ਜੇ ਕਿਤੇ ਖਾਦਾਂ ਜਿਹੜੀਆਂ ਮੈਂ ਦੇਖ ਰਿਹਾ ਰੋਜ਼, ਉਹ ਵੀ ਤਾਂ ਕਿਸੇ ਜ਼ਿਮੀਂਦਾਰ ਨੂੰ ਹੀ ਮਿਲਣੀ ਆ। ਜਿਹੜੀ ਤੁਸੀਂ ਕਹਿੰਦੇ ਹੋ ਇੱਧਰ ਨਹੀਂ ਜਾਓ ਇੱਧਰ ਜਾਓ, ਇੱਧਰ ਨਹੀਂ ਜਾਓ ਇੱਧਰ ਜਾਓ, ਤੁਸੀਂ ਤਾਲਿਬਾਨ ਬਣ ਗਏ ਆ।
ਉਧਰ ਰਵਨੀਤ ਬਿੱਟੂ ਦੇ ਇਸ ਬਿਆਨ ਤੋਂ ਬਾਅਦ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਤਿੱਖਾ ਜਵਾਬ ਦਿੱਤਾ ਹੈ। ਪੰਧੇਰ ਨੇ ਬਿੱਟੂ ਨੂੰ ਚੁਣੌਤੀ ਦਿੰਦਿਆਂ ਕਿਹਾ ਕਿ ਉਹ ਚਾਹੁਣ ਤਾਂ ਹੁਣੇ ਜਾਂਚ ਕਰਵਾ ਸਕਦੇ ਨੇ, ਜ਼ਿਮਨੀ ਚੋਣਾਂ ਤੋਂ ਬਾਅਦ ਕਰਵਾਉਣ ਦੀ ਲੋੜ ਨਹੀਂ ਹੈ, ਕਿਉਂਕਿ ਸਹੀ ਕਿਸਾਨ ਕਿਸੇ ਕੋਲੋਂ ਨਹੀਂ ਡਰਦੇ।
ਰਵਨੀਤ ਬਿੱਟੂ ਜੀ ਜਿਹੜੇ ਇਸ ਵੇਲੇ ਕੇਂਦਰੀ ਰਾਜ ਮੰਤਰੀ, ਉਹਨਾਂ ਦਾ ਬਿਆਨ ਇੱਕ ਆਇਆ ਵੀ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਔਰ ਉਹ ਕਿਸਾਨ ਲੀਡਰਾਂ ਨੂੰ ਤਾਲਿਬਾਨ ਦੱਸ ਰਹੇ ਨੇ। ਤਾਂ ਮੈਂ ਕਹਿੰਦਾ ਬਿੱਟੂ ਸਾਹਿਬ, ਤੁਹਾਡੀ ਪਾਰਟੀ ਗਿਆਰਾਂ ਸਾਲਾਂ ਤੋਂ ਸੱਤਾ 'ਚ ਆ। ਮੋਦੀ ਜੀ, ਅਮਿਤ ਸ਼ਾਹ ਜੀ ਤਾਂ ਜ਼ੋਰ ਲਾ ਕੇ ਥੱਕ ਗਏ। ਤੁਹਾਨੂੰ ਰੋਕਿਆ ਕਿਹਨੇ ਆ ਵੀ ਜੇ ਕੋਈ ਵੀ ਕਿਸਾਨ ਲੀਡਰ ਤੁਹਾਨੂੰ ਗਲਤ ਲੱਗਦਾ, ਤੁਹਾਨੂੰ ਜਾਂਚ ਕਰਨ ਨੂੰ ਰੋਕਿਆ ਕਿਹਨੇ ਆ? ਜਦੋਂ ਮਰਜ਼ੀ ਮੈਂ ਤੁਹਾਨੂੰ ਵੰਗਾਰ ਕੇ ਕਰਦਾ, ਜਿੱਦਣ ਮਰਜ਼ੀ ਸਾਡੀ ਜਾਂਚ ਕਰਨ ਆ ਜਿਓ, ਸਾਨੂੰ ਮਾਸਾ ਖਤਰਾ ਨਹੀਂ, ਨਾ ਤੁਹਾਡੇ ਬਿਆਨਾਂ ਤੋਂ ਅਸੀਂ ਡਰਨ ਵਾਲੇ ਹੈਗੇ। ਤੁਸੀਂ ਬਾਈ ਇਲੈਕਸ਼ਨ ਤਾਂ ਛੱਡੋ, ਇਲੈਕਸ਼ਨ ਦੇ ਵਿੱਚ ਹੀ ਜਾਂਚ ਕਰਾ ਲਿਓ। ਦੂਸਰੀ ਬੇਨਤੀ, ਜਿਹੜਾ ਤੁਸੀਂ ਕਹਿ ਰਹੇ ਜੇ ਵੀ ਇਸ ਵੇਲੇ ਤੁਹਾਡੀ ਪਾਰਟੀ ਪੂਰੇ ਦੇਸ਼ ਦੇ ਵਿੱਚ ਡੀਏਪੀ ਦਾ ਕ੍ਰਾਈਸਿਸ ਆ, ਡੀਏਪੀ ਪੰਜਾਬ 'ਚ ਨਹੀਂ ਮਿਲ ਰਹੀ, ਯੂਪੀ 'ਚ ਨਹੀਂ ਮਿਲ ਰਹੀ, ਐਮਪੀ 'ਚ ਨਹੀਂ ਮਿਲ ਰਹੀ ਤੇ ਹਰਿਆਣੇ 'ਚ ਨਹੀਂ ਮਿਲ ਰਹੀ। ਔਰ ਤੁਸੀਂ ਬੁਰੀ ਤਰ੍ਹਾਂ ਘਿਰੇ ਹੋਏ ਜੇ ਇਸ ਮਸਲੇ 'ਚ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਐਰਕੀ ਤਿਰਾਸੀ ਹਜ਼ਾਰ ਦੋ ਸੌ ਅਠੱਤੀ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਤੁਸੀਂ ਘਟਾਤੀ। ਤੁਹਾਡਾ ਜਿਹੜਾ ਗਡਾਮਾਂ ਦਾ ਪੰਦਰਾਂ ਲੱਖ ਐਮਟੀ ਦਾ ਕੋਟਾ ਸੀ ਡੀਏਪੀ ਦਾ, ਉਹ ਖਤਮ ਹੋ ਗਿਆ, ਬਾਹਰੋਂ ਤੁਸੀਂ ਮੰਗਾਈ ਨਹੀਂ ਹੈਗੀ। ਦੂਜਾ, ਐਤਕੀ ਤੁਸੀਂ ਦੋ ਸਾਲਾਂ ਤੋਂ ਪੰਜਾਬ ਦੇ ਚੌਲ ਨਹੀਂ ਚੱਕੇ ਹੈਗੇ ਸੈਲਰਾਂ ਦੇ ਵਿੱਚੋਂ। ਔਰ ਇਹ ਤੋਂ ਗਾਂਹ ਐਤਕੀ ਜਿਹੜੇ ਬਾਹਰ ਗਏ ਨੇ ਚੌਲ, ਜਿਹੜੇ ਅੱਜ ਅਖਬਾਰਾਂ 'ਚ ਇਹ ਸ਼ੈਲਰ ਐਸੋਸੀਏਸ਼ਨ ਦਾ ਬਿਆਨ ਛਪਿਆ, ਮੇਰਾ ਨਹੀਂ ਹੈ, ਵੀ ਅਸੀਂ ਜਦੋਂ ਚੌਲ ਭੇਜਦੇ ਆ ਚਾਰ ਸੈਂਪਲਿੰਗ ਹੁੰਦੀ ਪਹਿਲੋਂ, ਤੇ ਫਿਰ ਬਾਹਰਲੇ ਸੂਬਿਆਂ 'ਚ ਜਾ ਕੇ ਸਾਡੇ ਚੌਲਾਂ ਦੇ ਸੈਂਪਲ ਕਿਉਂ ਫੇਲ ਹੋ ਗਏ? ਕਿਉਂਕਿ ਤੁਸੀਂ ਸਾਜ਼ਿਸ਼ ਤਹਿਤ ਪੰਜਾਬ ਨੂੰ ਮਾਰਨਾ ਚਾਹੁੰਦੇ ਹੋ। ਤੁਸੀਂ ਪਰਾਲੀ ਦੇ ਉੱਤੇ ਇਕੱਲਾ ਕਿਸਾਨ ਨੂੰ ਕਿਉਂ ਦੋਸ਼ੀ ਮੰਨਦੇ ਜੋ? ਸਾਡੇ ਤੇ ਜੁਰਮਾਨੇ ਤੁਸੀਂ ਡਬਲ ਕਰਵਾ ਦਿੱਤੇ। ਔਰ ਤੁਸੀਂ ਹੁਣ ਪੰਜਾਬ ਦੀ ਅਫਸਰਸ਼ਾਹੀ ਤੇ ਦਬਾਅ ਪਾ ਰਹੇ ਜੇ ਵੀ ਕਿਸਾਨਾਂ ਨੂੰ ਜਾ ਕੇ ਘੇਰੋ। ਤੁਸੀਂ ਇਕਵੰਜਾ ਪਰਸੈਂਟ ਇੰਡਸਟਰੀ ਤੇ ਕਿਉਂ ਨਹੀਂ ਕਾਰਵਾਈ ਕਰਦੇ? ਤੁਸੀਂ ਪੱਚੀ ਪਰਸੈਂਟ ਆਵਾਜਾਈ ਦੇ ਸੰਸਾਧਨਾਂ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ, ਪੋਲੂਸ਼ਨ ਲਈ ਜਿਹੜਾ ਹੋਰ ਵੀ ਜ਼ਿੰਮੇਵਾਰ ਨੇ। ਔਰ ਬੁਰੀ ਤਰ੍ਹਾਂ ਬਿੱਟੂ ਸਾਹਿਬ ਘਿਰੇ ਹੋਏ ਜੋ। ਬਿੱਟੂ ਸਾਹਿਬ, ਤੁਸੀਂ ਉਹ ਨੇ ਉਹ ਜੇ ਜਿਹੜੇ ਅੱਜ ਤੋਂ ਛੇ ਮਹੀਨੇ ਪਹਿਲਾਂ ਕਾਂਗਰਸ 'ਚ ਹੁੰਦਿਆਂ ਸਾਡਾ ਡਿਫੈਂਡ ਕਰਦੇ ਹੁੰਦੇ ਹੋ, ਸਾਡੇ ਨਾਲ ਖਲੋਂਦੇ ਹੁੰਦੇ ਹੋ, ਕੈਪਟਨ ਅਮਰਿੰਦਰ ਸਿੰਘ ਵੀ ਸਾਡੇ ਨਾਲ ਖਲੋਂਦੇ ਹੁੰਦੇ ਸੀ। ਅੱਜ ਤੁਸੀਂ ਭਾਜਪਾ ਚੱਲ ਕੇ ਆਪਦੀ ਬੋਲੀ ਬਦਲ ਲਈ, ਕਿਉਂਕਿ ਨਾਗਪੁਰ ਦੀ ਟ੍ਰੇਨਿੰਗ ਬਹੁਤ ਜ਼ਬਰਦਸਤ ਆ। ਤਾਂ ਅਸੀਂ ਕਹਿੰਦੇ ਆ ਤੁਹਾਨੂੰ ਆਪ ਦੇ ਬਿਆਨ ਤੇ ਮਾਫੀ ਮੰਗਣੀ ਚਾਹੀਦੀ ਆ, ਜਿਹੜਾ ਤੁਸੀਂ ਤਾਲਿਬਾਨੀ ਵਾਲਾ ਸ਼ਬਦ ਵਰਤ ਰਹੇ ਹੋ। ਜੇ ਪੰਜਾਬ ਦੇ ਕਿਸਾਨਾਂ ਨੂੰ ਖਾਦ ਨਹੀਂ ਮਿਲ ਰਹੀ, ਉਹ ਸਧਾਰਨ ਕਿਸਾਨ ਥੱਲੇ ਜਾ ਕੇ ਕਰ ਰਹੇ ਨੇ। ਔਰ ਜੇ ਕਿਸੇ ਚੋਣਾਂ ਵਾਲੇ ਹਲਕੇ 'ਚ ਖਾਦ ਜਾ ਰਹੀ ਆ, ਉਹਨਾਂ ਜਾ ਕੇ ਵਿਰੋਧ ਕੀਤਾ ਵੀ ਇਹ ਖਾਦ ਚੋਣਾਂ ਵਾਲੇ ਹਲਕੇ 'ਚ ਨਹੀਂ ਜਾਣੀ ਚਾਹੀਦੀ, ਤੇ ਤੁਸੀਂ ਉਹਨੂੰ ਤਾਲਿਬਾਨ ਦੱਸ ਰਹੇ ਹੋ। ਤੁਹਾਨੂੰ ਭਾਜਪਾ ਦੀਆਂ ਵਰਕਰਾਂ ਦੀਆਂ ਝੰਡੇ ਲੈ ਕੇ ਪੁਲਿਸ ਦੀਆਂ ਗੱਡੀਆਂ ਨੂੰ ਅੱਗ ਲਾਉਂਦਿਆਂ ਦੀਆਂ, ਥਾਣਿਆਂ ਨੂੰ ਅੱਗਾਂ ਲਾਉਂਦਿਆਂ, ਦੰਗੇ ਕਰ ਦਿੰਦਿਆਂ ਕਿੰਨੀਆਂ ਫੋਟੋ ਵੀਡੀਓ ਘੱਲ ਦਿਓ। ਤੁਸੀਂ ਆਪਣੇ ਅੰਦਰ ਝਾਤੀ ਮਾਰੋ ਵੀ ਤੁਸੀਂ ਮਣੀਪੁਰ ਦੇ ਵਿੱਚ ਕੀ ਕੀਤਾ। ਤਾਲਿਬਾਨ ਤਾਂ ਤੁਸੀਂ ਜੇ, ਇਹ ਤਾਂ ਲੋਕ ਦੱਸਣਗੇ ਆਉਣ ਵਾਲੇ ਸਮੇਂ 'ਚ। ਬਿੱਟੂ ਸਾਹਿਬ, ਤੁਹਾਡੇ ਬਿਆਨਾਂ ਤੋਂ ਡਰਨ ਵਾਲੇ ਨਹੀਂ। ਪਹਿਲੋਂ ਵੀ ਕਿਸਾਨਾਂ ਮਜ਼ਦੂਰਾਂ ਲਈ ਅੰਦੋਲਨ ਕਰਦੇ ਸੀ ਤੇ ਅੱਗੇ ਵੀ ਕਿਸਾਨਾਂ ਮਜ਼ਦੂਰਾਂ ਲਈ ਅੰਦੋਲਨ ਕਰਦੇ ਰਹਾਂਗੇ।